ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅੱਜ ਲੱਗੇ ਆਂ ਇੱਕ ਹੋਰ ਨਵਾਂ ਬਲੌਗ ਪਾਉਣ। ਅੱਜ ਆਏ ਤੇ ਜੀ ਹੁਣ ਆਪਾਂ ਖੇਤ ਗੇੜਾ ਮਾਰਨ ਵਾਸਤੇ। ਇੱਕ ਨਾ ਵੀਰ ਜੀ ਬੇਨਤੀ ਆ ਸਾਰਿਆਂ ਨੂੰ, ਜਿਹੜਾ ਜਿਹੜਾ ਆਪਣੀ ਵੀਡੀਓ ਦੇਖਦਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਨਾਲੇ ਸ਼ੇਅਰ ਕਰ ਦਿਆ ਕਰੋ, ਨਾਲੇ ਲਾਈਕ ਤੇ ਕਮੈਂਟ ਕਰ ਦਿਆ ਕਰੋ। ਤੇ ਦੇਖੋ ਜੀ ਆਪਣੀ ਕਣਕ, ਕਣਕ ਵੀ ਪੱਕ ਕੇ ਤਿਆਰ ਹੋ ਗਈ ਜੀ। ਬਸ 2-4 ਦਿਨਾਂ, 2-3 ਦਿਨਾਂ ਤੱਕ ਵੱਢੀ ਜਾਣੀ ਜੀ ਆਰਾਮ ਨਾਲ। ਇੱਧਰ ਆ ਗੰਨਾ ਜੀ ਆਪਣਾ, ਇਹਦੇ ਵਿੱਚ ਪਿਛਲੇ ਬਲੌਗ 'ਚ ਦੱਸਿਆ ਸੀ ਵੀ ਸਪਰੇਅ ਕਰੀ ਤੀ ਆਪਣੇ ਗੰਨੇ ਤੇ ਜੀ ਕਬਾੜ ਵਾਲੀ। ਦੇਖੋ ਜੀ, ਐਨ ਗੰਨਾ ਬਹੁਤ ਵਧੀਆ ਸਾਫ਼ ਕਰਤਾ ਜੀ ਸਪਰੇਅ ਨੇ ਆਪਣਾ। ਬਹੁਤ ਵਧੀਆ ਕੰਮ ਕਰਿਆ ਜੀ ਸਪਰੇਅ ਨੇ, ਜਮਾ ਕੱਖ ਨਹੀਂ ਛੱਡਿਆ ਜੀ ਗੰਨੇ ਦੇ ਉੱਪਰ। ਦੇਖੋ ਜੀ ਕਿਵੇਂ ਗੰਨਾ ਸਾਫ਼ ਪਿਆ ਜੀ, ਐਨ ਵਧੀਆ। ਤਕਰੀਬਨ ਜੀ ਕਣਕਾਂ ਦਾ ਕੰਮ ਵੀ 15 ਤਰੀਕ ਤੱਕ ਜੀ ਪੂਰਾ ਚੱਲ ਪਊਗਾ ਐਨ ਵਧੀਆ। ਜਿਹੜਾ ਮੀਂਹ ਪਿਆ ਤਾਂ ਉਹਦੇ ਤੋਂ ਬਚਾਏ ਜੀ ਆਪਣੇ, ਬਾਬੇ ਦੀ ਕਿਰਪਾ ਨਾਲ ਕੋਈ ਨੁਕਸਾਨ ਨਹੀਂ ਹੋਇਆ ਆਪਣੇ। ਮੀਂਹ ਵੀ ਨਹੀਂ ਪਿਆ ਜੀ ਜਮਾ ਵੀ, ਨਾ ਕੋਈ ਹੋਰ ਨੁਕਸਾਨ ਹੋਇਆ ਮੀਂਹ ਨਾਲ। ਹਨੇਰੀ ਨੂਰੀ ਦਾ ਨਾ ਮੀਂਹ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ ਆਪਣੇ, ਬਚਾਏ ਜੀ ਪੂਰਾ ਬਾਬੇ ਦੀ ਕਿਰਪਾ ਨਾਲ ਜੀ। ਆਹ ਲਵੇ ਵਾਲੇ ਮੇੜੇ ਨੇ ਜੀ ਗੰਨੇ ਦੇ ਆਪਣੇ ਖਾਲ ਦੇ ਲਵੇ ਲਵੇ, ਦੇਖੋ ਕਿਵੇਂ ਮੱਲੇ ਹੋਏ ਨੇ ਲਵੇ ਲਵੇ ਵਾਲੇ ਮੇੜੇ। ਖੇਤ ਗੇੜਾ ਮਾਰ ਕੇ ਆ ਗਏ ਤੇ ਜੀ ਲੰਬੜਦਾਰ ਕੋਲ। ਵੱਢ ਰਹੇ ਜੀ ਕੱਖ ਲੰਬੜਦਾਰ। ਹੋਰ ਲੰਬੜਦਾਰ ਜੀ?
ਠੀਕ ਹੈ ਜੀ, ਵਧੀਆ, ਹੋਰ ਸੁਣਾਓ?
ਵਧੀਆ। ਕੱਖ ਵਧੀਆ ਮੱਲੇ ਵੇ ਨੇ ਕੱਖ।
ਹਾਂ, ਹਾਂ।
ਖੜੇ ਕੱਖਾਂ 'ਚ ਫਾਇਦਾ ਯਾਰ ਵੱਢਣ ਦਾ।
ਹਾਂ, ਇਹ
ਜਿਹੜੇ ਗਿਰੇ ਵੇ ਨੇ, ਉਹਨਾਂ 'ਚ ਬੜਾ ਔਖਾ ਕਰਦੇ ਨੇ। ਸਾਡੇ ਗਿਰੇ ਵੇ ਨੇ ਮੱਲ ਕੇ ਕੱਖ, ਬਹੁਤ ਤੰਗ ਕਰਦੇ ਨੇ ਕੱਖ। ਵੱਢੇ ਨਹੀਂ ਜਾਂਦਾ ਦਾਤ ਨਾਲ। ਇਹਦਾ ਖੜੇ ਨੇ ਕੱਖ ਐਨ ਤੁਹਾਡੇ।
ਹਾਂ, ਤੁਹਾਡੇ ਨਾਲ ਤਾਂ ਸਾਡੇ ਨਾਲ ਫਰਕ ਹੈ। ਤੁਹਾਡੇ ਵਾਢੀ ਜ਼ਿਆਦਾ ਚੜੀ ਆ।
ਸੁਖਮਨ ਗਿਆ ਵਾ ਅੱਜ ਹਨਾ, ਨਹੀਂ ਤਾਂ ਉਹ ਵੱਢੀ ਜਾਂਦਾ।
ਹੋਰ ਨਹੀਂ ਤਾਂ ਵਧੀਆ ਕੰਮ ਸਾਰ ਦਿੰਦਾ ਤਾਂ, ਨਹੀਂ ਤਾਂ ਵਧੀਆ ਕੰਮ ਸਾਰ ਦਿੰਦਾ ਤਾਂ।
ਸਾਰੇ ਕੱਖ ਆਪੇ ਵੱਢ ਦਿੰਦਾ ਬਸ ਉਹ ਤਾਂ।
ਹਾਂ, ਹਾਂ, ਸਾਰਾ ਵਧੀਆ ਸਾਰ ਦਿੰਦਾ ਕੰਮ, ਮੇਰੇ ਅੰਦਰੋਂ ਵੱਢ ਕੇ ਰੱਖਦਾ।
ਦੇਖੋ ਜੀ ਕਿਵੇਂ ਦਾਤ ਚੱਲਦਾ ਲੰਬੜਦਾਰ ਜੀ ਦਾ।
ਤੇ ਕਿਆ ਕਿਆ ਚਲਾਉਣ ਉਹਦੀ।
ਉਹ ਅੱਗੇ ਤਾਂ ਤੁਸੀਂ ਉਈਆਂ ਦਾਤੀਆਂ ਨਾਲ ਵੱਢੀ ਜਾਂਦੇ ਤੇ ਆਹ ਚੀਜ਼ ਫਾਇਦਾ।
ਹੋਰ।
ਨਾਲ ਦਾ ਫੁੱਟ ਦਾ ਵਾਧਾ। ਨਾਲੇ ਦੇਖ ਐ ਦਾਤੀ ਵਰਗਾ ਬਣਾਇਆ ਪਿਆ ਥੱਲੇ ਦੇ।
ਟਾਈਮ ਦਾ ਹੀ ਫਰਕ ਪੈਂਦਾ ਯਾਰ। ਅੱਗੇ ਤਾਂ ਬੰਦੇ ਬੰਦੇ ਹੁੰਦੇ ਸੀ, ਲੱਗੇ ਰਹਿੰਦੇ।
ਚਲਾ ਤਾ ਮਿੱਤਰੋ ਆਪਣੇ ਪਾਣੀ।
ਗੰਨੇ ਨੂੰ ਚਲਾਇਆ ਜੀ ਪਾਣੀ ਆਪਾਂ ਨੇ, ਗੰਨਾ ਭਰ ਰਹੇ ਆਪਾਂ। ਧੁੱਪ ਤੇਜ਼ ਕਰਕੇ ਜੀ ਗੰਨਾ ਮੰਗ ਰਿਹਾ ਤਾ ਪਾਣੀ ਆਪਣਾ ਜੀ। ਤਿੰਨ ਕਿਆਰੇ ਭਰ ਗਏ ਜੀ, ਚੌਥੇ 'ਚ ਪਾਣੀ ਚੱਲ ਰਿਹਾ ਆਪਣਾ। ਲਾਈਟ ਆਉਂਦੀ ਆ ਹੁਣ 4 ਘੰਟੇ, ਕਈ ਵਾਰ 3 ਘੰਟੇ ਆਉਂਦੀ ਆ, ਕਈ ਵਾਰ 4 ਘੰਟੇ ਆ ਜਾਂਦੀ ਆ। ਕਿਉਂਕਿ ਜੇ ਜ਼ਿਆਦਾ ਲੰਬਾ ਟਾਈਮ ਲਗਾਉਂਦੇ ਆ ਗੰਨੇ ਦੇ ਵਿੱਚ ਭਰਨ ਤੇ, ਫਿਰ ਗੰਨੇ ਨੂੰ ਲੱਗਦੀ ਜੀ ਗੋਭ ਦੀ ਸੁੰਡੀ, ਜਿਹਦੇ ਨਾਲ ਕਿ ਗੰਨੇ ਦਾ ਫਿਰ ਨੁਕਸਾਨ ਹੁੰਦਾ ਜੀ, ਗੰਨੇ ਦਾ ਵਾਧਾ ਰੁਕ ਜਾਂਦਾ ਹੈ। ਇਸ ਕਰਕੇ ਆਪਾਂ ਨੂੰ ਪਾਣੀ ਨਾਲ ਦੀ ਨਾਲ ਲਾਉਣਾ ਪੈਂਦਾ ਜੀ ਹਫ਼ਤੇ ਬਾਅਦ, ਤਾਂ ਕਿ ਇਹਨੂੰ ਨਾ ਬਹੁਤਾ ਸੁਕਾਈਏ ਜੀ, ਨਾ ਇਹਨੂੰ ਸੁੰਡੀ ਲੱਗੇ ਫਿਰ। ਉਰੀ ਖੜਾ ਦੇ।
हाँ, उरी है जी हो।
ਕੀ ਹਾਲ ਆ ਤੇਰਾ?
मेरा बढ़िया हाल है, आप सुनाइए, आपका क्या हाल है?
ਵਧੀਆ। ਅੱਜ ਦਾ ਫਿਰ ਆਪਣਾ ਆ ਗਿਆ ਬੁੜਾ।
हाँ, बूढ़ा तो आज आ गया है।
ਅੱਜ ਤਾਂ ਤੇਰਾ ਫਿਰ ਪੈਂਡਾ ਛੁੱਟ ਗਿਆ।
आज पंडा वो बढ़िया से छोड़ जाएगा।
ਨਹੀਂ ਤਾਂ ਤੈਨੂੰ ਕੱਖ ਵੱਢਣੇ ਬੜੇ ਔਖੇ ਹੋਏ ਵੇ ਤੇ।
और मेरे को बहुत औखा हो रहा था।
ਇਹ ਆ ਜੀ ਆਪਣਾ ਨਵਾਂ ਮੁਲਾਜ਼ਮ, ਬਲਦ ਰੇੜਾ ਲੈ ਕੇ ਆ ਗਿਆ ਇਹ, ਗੋਹਾ ਪਿੰਡੋਂ ਚੱਕ ਲਿਆਇਆ।
हाँ जी, आ गया।
ਹੁਣ ਕੱਖ ਲੈਣ ਜਾਊਗਾ ਇਹ।
हाँ।
ਬਰਸੀਨ।
ਧੋ ਕੇ ਕੱਖ ਵੱਢਣੇ, वो ਬਾਬੇ ਵੱਢ दिया है।
ਬਾਬਾ ਵੱਢ ਦਿਆ, ਇਸ ਨੂੰ ਪਹਿਲਾਂ ਬਹੁਤ ਔਖਾ ਹੋਇਆ ਤਾ ਜਦ ਬਾਬਾ ਆਇਆ ਵਾ ਨਹੀਂ ਤਾਂ। ਗੰਨੇ ਨੂੰ ਚਲਾ ਕੇ ਪਾਣੀ ਜੀ, ਆਪਾਂ ਜਾ ਰਹੇ ਹਾਂ ਹੁਣ ਅਗਲੀ ਮੋਟਰ ਤੇ ਮਿਰਚਾਂ ਭਰਨ ਵਾਸਤੇ ਜਾ ਰਹੇ ਜੀ। ਰਸਤੇ ਦੇ ਵਿੱਚ ਦੇਖੋ ਤੁਸੀਂ ਵੀ, ਮਾਣੋ ਰਸਤੇ ਦਾ ਆਨੰਦ। ਕਣਕਾਂ ਵੀ ਪੱਕ ਚੱਲੀਆਂ ਜੀ ਪੂਰੀਆਂ ਐਨ। ਚੱਲ ਪਈਆਂ ਜੀ ਕੰਬਾਈਨਾਂ ਆਪਣੇ, ਤਕਰੀਬਨ ਅੱਜ ਪੂਰਾ ਜ਼ੋਰ ਪੈ ਜਾਣਾ ਮਸ਼ੀਨਾਂ ਦਾ। ਲਓ ਜੀ, ਆਪਾਂ ਗੰਨਾ ਨੂੰ ਪਾਣੀ ਲਾ ਕੇ ਆ ਗਏ ਤੇ ਜੀ ਮਿਰਚਾਂ ਭਰਨ, ਛੱਡ ਲਿਆ ਤਾ ਮਿਰਚਾਂ ਨੂੰ ਪਾਣੀ। ਚੱਲ ਰਿਹਾ ਜੀ ਮਿਰਚਾਂ ਨੂੰ ਪਾਣੀ ਆਪਣਾ।
ਤੇ ਹੁਣ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਮਾਪਤੀ ਕਰਨ। ਅਗਲੇ ਬਲੌਗ ਪਾਵਾਂਗੇ ਜੀ ਆਪਾਂ ਕਣਕ ਦੀ ਵਾਢੀ ਤੇ। ਜੁੜੇ ਰਹੋ ਜੀ ਆਪਣੀਆਂ ਵੀਡੀਓ ਦੇ ਨਾਲ, ਨਾਲੇ ਵੱਧ ਤੋਂ ਵੱਧ ਵੀਰੇ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਆਪਾਂ ਵਧੀਆ ਵਧੀਆ ਬਲੌਗ ਪਾ ਸਕੀਏ। ਤੇ ਵੀਡੀਓ ਦੇਖਣ ਨੂੰ ਧੰਨਵਾਦ ਜੀ।